ਤੇ ਜੇ ਤੁਸੀਂ ਬੱਚਾ ਆਪਣਾ ਭੇਜ ਰਹੇ ਆ ਸਟੱਡੀ ਲਈ, ਤੇ ਉਹ ਸਟੱਡੀ ਲਈ ਜਾਵੇ, ਇਹ ਮਤ ਭੇਜੋ ਜੀ ਅਸੀਂ ਸਟੱਡੀ ਦਾ ਵੀਜ਼ਾ ਲਾ ਲਿਆ, ਉੱਥੇ ਜਾ ਕੇ ਕੰਮ ਕਰੀਂ। ਭਾਜੀ, ਉੱਥੇ ਜਦੋਂ ਕੰਮ ਤੁਸੀਂ ਫਿਰ ਅਬਿਊਜ਼ ਹੁੰਦੇ ਨੇ, ਉਹ ਤੁਹਾਡਾ ਫਾਇਦਾ ਉਠਾਉਂਦੇ ਨੇ, ਆਪਣੇ ਲੋਕ ਹੀ ਕਰਦੇ ਨੇ, ਆਪਣੇ ਲੋਕ ਹੀ ਫਾਇਦਾ ਉਠਾਉਂਦੇ ਨੇ। ਜੇ ਉੱਥੇ ਵੀਹ ਪਾਉਂਡ ਰੇਟ ਆ ਤੇ ਉਹਨਾਂ ਨੇ ਅੱਠ ਦੇਣਾ ਉਹਨੂੰ,
ਆਪਣਿਆਂ ਨਹੀਂ।
ਤੋੜਨਾ ਅਗਲੇ ਨੂੰ। ਜੇ ਅੱਠ ਘੰਟੇ ਦੀ ਸ਼ਿਫਟ ਆ ਤੇ ਤੂੰ ਕਾਕਾ ਬਾਰਾਂ ਲਾਉਣੇ ਆ। This is the reality, ਇਹ 'ਚ ਕੋਈ ਦੋ ਰਾਇ ਨਹੀਂ। ਐਂਡ ਆਮ ਟੈਲਿੰਗ, ਮੈਂ ਤਾਂ ਆਪ ਅੱਖੀਂ ਦੇਖ ਲਿਆ।
ਤੁਹਾਨੂੰ ਡਿਸਟਰਬ ਕਰਦੀਆਂ ਪਰਸਨਲੀ ਇਹ ਚੀਜ਼ਾਂ ਜਦੋਂ ਤੁਸੀਂ ਆਪਣੀ ਕਮਿਊਨਿਟੀ ਨੂੰ ਇਸ ਤਰ੍ਹਾਂ ਦੇਖਦੇ ਹੋ?
ਭਾਜੀ ਮੈਨੂੰ ਭਾਜੀ, it really disturbs me because ਸਾਨੂੰ ਉਹ ਬੱਚਿਆਂ ਦੀ ਸਪੋਰਟ ਕਰਨੀ ਚਾਹੀਦੀ ਹੈ ਜਿਹੜਾ ਬੱਚਾ ਮਿਹਨਤੀ ਹੈ ਤੇ ਕੰਮ ਕਰਦਾ ਹੈ। ਤੇ ਜਿਹੜਾ ਵੀਹ ਪਾਉਂਡ ਰੇਟ ਉਹਨੂੰ ਪੱਚੀ ਦਿਓ, ਵੈਲ ਡਨ ਸ਼ੇਰਾ, ਖਿੱਚ ਕੇ ਰੱਖ, ਆ ਲੈ ਹੋਰ ਲੈ ਲੈ, ਕੋਈ ਪ੍ਰੋਬਲਮ ਨਹੀਂ। ਤੁਸੀਂ ਉਹਨੂੰ ਤੋੜ ਰਹੇ ਹੋ, ਉਹਦੀਆਂ ਲੱਤਾਂ ਵੱਢ ਰਹੇ ਹੋ, ਤੁਸੀਂ ਉਹਨੂੰ ਇੰਨਾ ਬ੍ਰੇਕ ਕਰ ਰਹੇ ਹੋ, ਅਗਲੇ ਨੇ ਅੱਕ ਜਾਣਾ। ਉਹ ਕ੍ਰਾਈਮ ਨਾ ਕਰੇਗਾ, ਗਲਤ ਕੰਮ ਨਾ ਕਰੇਗਾ, ਹੋਰ ਕੀ ਕਰੂਗਾ? ਤੁਸੀਂ ਉੱਥੇ ਸੈਟਲ ਹੋਏ ਆ, ਅਸੀਂ ਐਨ ਆਰ ਆਈ, ਅਸੀਂ ਸੈਟਲ ਹੋਏ ਆ। ਜੇ ਬੱਚੇ ਦੀ ਹੁਣ ਸਾਡੇ ਕੰਪਨੀ 'ਚ ਆ, ਜੇ ਬੱਚਾ ਇੰਡੀਆ ਤੋਂ ਆਇਆ, ਉਹਨੂੰ ਵੀਹ ਘੰਟੇ ਦੇ, ਇੱਕੀ ਘੰਟੇ ਦੇ ਅਲਾਓ, ਅਸੀਂ ਉਹਨੂੰ ਕੰਮ ਤੇ ਰੱਖਾਂਗੇ।
ਹੂੰ।
ਮੈਂ ਹਮੇਸ਼ਾ ਆਪਣੇ ਇਹਨਾਂ ਨੂੰ ਵੱਧ ਪੈਸੇ, ਇਹਨਾਂ ਦੇ ਜਦੋਂ ਪੇ ਸਲਿੱਪ ਆਉਂਦਾ, ਥੋੜ੍ਹੇ ਐਕਸਟਰਾ ਪੈਸੇ ਪਾ ਦਿਆ ਕਰੋ ਥੋੜ੍ਹੇ। ਮੈਂ ਕਿਹਾ ਐਕਸਟਰਾ ਇਹਨਾਂ ਮੁੰਡਿਆਂ ਨੂੰ, ਆਪਣੇ ਨੂੰ, ਕੁੜੀ ਨੂੰ ਥੋੜ੍ਹੇ ਜਿਹੇ ਐਕਸਟਰਾ ਦੇ ਦਿਆ ਕਰੋ।
ਤੁਸੀਂ ਮਾਈਗ੍ਰੇਸ਼ਨ ਨਾਲ ਸਹਿਮਤ ਹੋ? ਕਿਉਂਕਿ ਇਹ ਬਹੁਤ ਚਰਚਾ ਪੰਜਾਬ 'ਚ ਅੱਜ ਹੋ ਰਹੀ ਹੈ ਕਿ ਮਾਈਗ੍ਰੇਸ਼ਨ ਰੁਕਣੀ।